ਮੈਂ ਚਰਨਜੀਤ ਸਿੰਘ, ਐਸ ਐਚ ਓ ਥਾਣਾ ਸਿਟੀ ਟੂ ਬਰਨਾਲਾ, ਮਾਨਯੋਗ ਐਸ ਐਸ ਪੀ ਸਾਹਿਬ ਬਰਨਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਤੇ ਡੀ ਐਸ ਪੀ ਬਰਨਾਲਾ ਸ੍ਰੀ ਸਤਵੀਰ ਸਿੰਘ ਬੈਂਸ ਦੀ ਅਗਵਾਈ ਦੇ ਵਿੱਚ ਸਾਡੀ ਪੁਲਿਸ ਲਗਾਤਾਰ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਹੈ, ਉਹ ਉਹ ਉਹਨੂੰ ਜਾਰੀ ਰੱਖਦੇ ਹੋਏ ਸਾਨੂੰ ਕੱਲ੍ਹ ਇੱਕ ਇਤਲਾਹ ਮਿਲੀ ਸੀ ਇੱਕ ਨੌਜਵਾਨ ਲੜਕੇ ਵੱਲੋਂ ਕਿ ਉਸ ਨੂੰ ਕੁਛ ਲੋਕਾਂ ਨੇ ਆਪਣੇ ਜਾਲ ਦੇ ਵਿੱਚ ਫਸਾ ਕੇ ਇੱਕ ਗ੍ਰੈਂਡਰ ਨਾਮ ਦੀ ਐਪ ਤੋਂ ਉਹਨੂੰ ਮੈਸੇਜ ਕੀਤਾ। ਉਸ ਮੈਸੇਜ ਦੇ ਜ਼ਰੀਏ ਉਹਨਾਂ ਨੇ ਆਪਣੇ ਜਾਲ ਦੇ ਵਿੱਚ ਫਸਾ ਕੇ ਉਹਨੂੰ ਆਪਣੇ ਘਰ ਸੇਖਾ ਰੋਡ ਗਲੀ ਨੰਬਰ ਚਾਰ ਦੇ ਵਿੱਚ ਬੁਲਾਇਆ। ਉੱਥੇ ਬੁਲਾ ਕੇ ਅਜੇ ਉਹ ਲੜਕਾ ਗੱਲਾਂ ਬਾਤਾਂ ਹੀ ਕਰ ਰਿਹਾ ਸੀ, ਇਤਨੇ ਵਿੱਚ ਹੀ ਉਹਨਾਂ ਨੇ ਆਪਣੇ ਟਰੈਪ ਦੇ ਮੁਤਾਬਕ ਤਿੰਨ ਨੌਜਵਾਨਾਂ ਨੇ ਆ ਕੇ ਉਹਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਔਰ ਉਹਨੂੰ ਉਹਦੀ ਗਲਤ ਵੀਡੀਓ ਬਣਾ ਕੇ ਉਹਦੇ ਤੋਂ ਪੈਸਿਆਂ ਦੀ ਡਿਮਾਂਡ ਦੀ ਗੱਲ ਕਹੀ, ਤਾਂ ਉਹ ਨੌਜਵਾਨ ਉਹਨਾਂ ਤੋਂ ਛੁਡਾ ਕੇ ਮੌਕਾ ਤੋਂ ਭੱਜ ਗਿਆ ਅਤੇ ਉਹਨੇ ਆ ਕੇ ਸਾਰੀ ਕਹਾਣੀ ਸਾਨੂੰ ਦੱਸੀ, ਜਿਸ ਦੇ ਆਧਾਰ 'ਤੇ ਅਸੀਂ ਜਿਹੜਾ ਹੈਗਾ ਚਾਰ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ, ਜਿਹਦੇ ਵਿੱਚ ਜਸਵੀਰ ਕੌਰ ਪਤਨੀ ਨਛੱਤਰ ਸਿੰਘ, ਹਰਪ੍ਰੀਤ ਸਿੰਘ, ਹਰਜਿੰਦਰ ਸਿੰਘ ਅਤੇ ਦੀਪਾ ਸਿੰਘ, ਇਹ ਚਾਰ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਇਹਨਾਂ ਵਿੱਚੋਂ ਤਿੰਨ, ਇੱਕ ਲੇਡੀ ਨੂੰ ਅਤੇ ਦੋ ਨੌਜਵਾਨਾਂ ਨੂੰ ਅਸੀਂ ਰੇਡ ਕਰਕੇ ਮੌਕਾ ਤੋਂ ਕਾਬੂ ਕਰ ਲਿਆ ਅਤੇ ਇੱਕ ਇਹਨਾਂ ਦੇ ਵਿੱਚੋਂ ਜਿਹੜਾ ਦੀਪਾ ਨਾਂ ਦਾ ਨੌਜਵਾਨ ਹੈ, ਉਹ ਅਜੇ ਫਰਾਰ ਹੈ। ਉਹਦੇ ਲਈ ਅਸੀਂ ਜਿਹੜੀਆਂ ਰੇਡਾਂ ਕਰ ਰਹੇ
ਸਰ, ਪਹਿਲਾਂ ਵੀ ਮਾਮਲੇ ਦਰਜ ਇਹਨਾਂ ਦੇ?
ਹਾਂ। ਜੀ, ਇਹ ਜਿਹੜੀ ਲੇਡੀ ਹੈ, ਇਹਦੇ ਖਿਲਾਫ ਪਹਿਲਾਂ ਵੀ ਇੱਦਾਂ ਦਾ ਜਿਹੜਾ ਮਾਮਲਾ ਦਰਜ ਹੈਗਾ ਅਤੇ ਇਹ ਦੁਬਾਰਾ ਅਸੀਂ ਇਹ ਲੋਕਾਂ ਨੂੰ, ਹੋਰ ਲੋਕਾਂ ਨੂੰ ਵੀ ਇਹ ਸੁਚੇਤ ਕਰਨਾ ਚਾਹੁੰਦੇ ਹਾਂ ਕਿ ਇੱਦਾਂ ਦੀਆਂ ਐਪਾਂ, ਜਿਵੇਂ ਗ੍ਰੈਂਡਰ ਐਪ ਹੋ ਗਈ ਜਾਂ ਹੋਰ ਐਪਾਂ ਦੇ ਜ਼ਰੀਏ ਜਿਵੇਂ ਹੀ ਕੋਈ ਇੱਦਾਂ ਦਾ ਮੈਸੇਜ ਆਉਂਦਾ, ਉਹਦੇ 'ਤੇ ਜ਼ਿਆਦਾ ਧਿਆਨ ਨਾ ਦਿੱਤਾ ਜਾਵੇ, ਬਲਕਿ ਉਹਦੀ ਜਾਣਕਾਰੀ ਪੁਲਿਸ ਨੂੰ, ਨੇੜੇ ਦੇ ਪੁਲਿਸ ਸਟੇਸ਼ਨ ਨੂੰ ਦਿੱਤੀ ਜਾਵੇ, ਤਾਂ ਜੋ ਹੋਰ ਲੋਕ ਇੱਦਾਂ ਦੇ ਸ਼ਿਕਾਰ ਹੋਣ ਤੋਂ ਬਚ ਸਕਣ। ਔਰ ਅਸੀਂ ਇਹਨਾਂ ਨੂੰ ਸਖਤ ਲਫ਼ਜ਼ਾਂ ਦੇ ਵਿੱਚ ਇੱਦਾਂ ਦੇ ਲੋਕਾਂ ਨੂੰ ਚੇਤਾਵਨੀ ਦਿੰਦੇ ਹਾਂ ਕਿ ਜਿਸ ਤਰ੍ਹਾਂ ਇਹ ਫੜੇ ਗਏ ਨੇ, ਹੋਰ ਵੀ ਜਿਹੜਾ ਕੋਈ ਇੱਦਾਂ ਦਾ ਉਹ ਕਰਦਾ, ਉਹ ਬਾਜ਼ ਆ ਜਾਵੇ, ਨਹੀਂ ਤਾਂ ਮਤਲਬ ਇਹਨਾਂ ਦੀ ਤਰ੍ਹਾਂ ਉਹਨਾਂ ਨੂੰ ਵੀ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ।
ਸਰ, ਕਿੰਨੇ ਟਾਈਮ ਬਾਅਦ ਟਰੇਸ ਆਊਟ ਕਰਦਾ ਕੇਸ?
ਇਹ ਅਸੀਂ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਤਕਰੀਬਨ ਅੱਠ ਦਸ ਘੰਟਿਆਂ ਦੇ ਵਿੱਚ ਹੀ ਅਸੀਂ ਜਿਹੜਾ ਇਹਨਾਂ ਨੂੰ ਤਿੰਨ ਦੋਸ਼ੀਆਂ ਨੂੰ ਕਾਬੂ ਕਰ ਲਿਆ ਸੀਗਾ।
ਸਰ, ਸਾਈਬਰ ਕ੍ਰਾਈਮ ਵੱਲੋਂ ਲਗਾਤਾਰ ਜਾਗਰੂਕ ਕੈਂਪ ਵੀ ਲਗਾਏ ਜਾਂਦੇ ਆ ਇਹੋ ਜਿਹੀਆਂ ਐਪਾਂ ਤੋਂ ਬਚਣ ਦਾ, ਜਿਹੜਾ ਲੋਕ ਫੇਰ ਵੀ ਨਹੀਂ ਜਾਗਰੂਕ ਹੁੰਦੇ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਇਸੇ ਲਈ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ। ਸਾਡੇ ਸਾਈਬਰ ਪੁਲਿਸ ਸਟੇਸ਼ਨ ਵੱਲੋਂ ਵੀ ਬਾਰ-ਬਾਰ ਕੈਂਪ ਲਗਾ ਕੇ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ, ਪਰੰਤੂ ਕੁਛ ਲੋਕ ਜਿਹੜੇ ਉਹਨਾਂ ਚੀਜ਼ਾਂ ਤੋਂ ਵਾਂਝੇ ਰਹਿ ਜਾਂਦੇ ਆ, ਉਹਨੂੰ ਨਹੀਂ ਦੇਖ ਪਾਉਂਦੇ, ਉਹ ਫਿਰ ਕਿਤੇ ਨਾ ਕਿਤੇ ਠੱਗੀ ਦਾ ਸ਼ਿਕਾਰ ਹੋ ਜਾਂਦੇ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਤੋਂ ਬਚੋ। ਜੇ ਇੱਦਾਂ ਦੀ ਕੋਈ ਗੱਲ ਘਟਨਾ ਵਾਪਰਦੀ ਹੈ ਕਿਸੇ ਨਾਲ, ਤਾਂ ਉਹਦੀ ਤੁਰੰਤ ਜਿਹੜੀ ਪੁਲਿਸ ਨੂੰ ਸੂਚਨਾ ਦਿਓ। ਡਰਨ ਦੀ ਅਤੇ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ ਆ, ਪੁਲਿਸ ਤੁਹਾਡੇ ਨਾਲ ਹੈ।